ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਅੱਜ ਥੋੜ੍ਹਾ ਜਿਹਾ ਗਲਾ ਵੀ ਖਰਾਬ ਹੋ ਗਿਆ ਹੋਇਆ, ਕੋਲਡ ਕਫ ਕਾਫੀ ਹੋਇਆ ਪਿਆ। ਤੇ ਅੱਜ 23 ਦਸੰਬਰ 9 ਪੋਹ ਨੂੰ, ਕੱਲ੍ਹ ਦੇ ਦਿਨ, ਮਤਲਬ ਬੀਤੇ ਕੱਲ੍ਹ ਦੇ ਦਿਨ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਜਾਂਦੀ ਹੈ। ਤੇ ਅੱਜ ਜਿਹੜੇ ਚਮਕੌਰ ਦੀ ਗੜ੍ਹੀ ਵਿੱਚ ਬਾਕੀ ਸਿੰਘ ਨੇ, ਉਹਨਾਂ ਦੀ ਸ਼ਹਾਦਤ ਤੇ ਚਮਕੌਰ ਦੀ ਗੜ੍ਹੀ ਦੀ ਜਿੱਤ, 40 ਸਿੰਘ ਲੱਖਾਂ ਦੀ ਤਾਦਾਦ ਨੂੰ ਹਰਾ ਕੇ ਸ਼ਹੀਦੀ ਦਾ ਜਾਮ ਪੀ ਜਾਂਦੇ ਆ, ਸ਼ਹਾਦਤ ਦਾ ਜਾਮ ਪੀ ਜਾਂਦੇ ਆ। ਕੋਟਾਨ ਕੋਟ ਨਮਨ ਹੈ। ਉਹੋ ਹੀ ਇੱਕ ਧਰਤੀ ਹੈ ਨਤਮਸਤਕ ਹੋਣ ਲਈ, ਹੱਜ ਕਰਨ ਦੇ ਲਈ ਚਮਕੌਰ ਸਾਹਿਬ, ਉਸ ਤੋਂ ਉੱਪਰ ਦੀ ਕੋਈ ਧਰਤੀ ਨਹੀਂ, ਕਿਉਂਕਿ ਉੱਥੇ ਪਿਤਾ ਨੇ ਆਪਣੇ ਪੁੱਤਰ ਕੌਮ ਲਈ ਕਟਵਾਏ ਨੇ, ਦੱਬੀ ਕੁਚਲੀ ਪਬਲਿਕ ਦੇ ਲਈ ਕਟਵਾਏ ਨੇ। ਅਸੀਂ ਕਹਿ ਦਿੰਨੇ ਹਾਂ ਵੀ ਸਿੱਖ ਧਰਮ ਦੀਆਂ ਨੀਹਾਂ ਮਜ਼ਬੂਤ ਕੀਤੀਆਂ ਤੇ ਸਿੱਖਾਂ ਲਈ ਪੂਰਨੇ ਪਾਏ, ਪਰ ਅਸਲ ਦੇ ਵਿੱਚ ਹਰ ਉਸ ਬੰਦੇ ਲਈ ਪੂਰਨੇ ਪਾਏ ਆ ਗੁਰੂ ਸਾਹਿਬ ਨੇ, ਹਰ ਉਸ ਬੰਦੇ ਲਈ ਆਪਣੇ ਪੁੱਤਰ ਕਟਵਾਏ ਆ ਜਿਹੜਾ ਗੁਲਾਮੀ ਦੀ ਜੰਜੀਰ ਵਿੱਚ ਜਕੜਿਆ ਹੋਇਆ ਸੀ। ਵੀ ਗੁਲਾਮ ਨਹੀਂ ਰਹਿਣਾ, ਮਰਨਾ ਮਨਜ਼ੂਰ ਆ, ਮੌਤ ਨਾਲ ਦੋਸਤੀ ਕਰਨੀ ਮਨਜ਼ੂਰ ਕਰ ਲਓ, ਗੁਲਾਮੀ ਨਾਲ ਕਦੇ ਦੋਸਤੀ ਨਹੀਂ ਕਰਨੀ। ਗੁਰੂ ਸਾਹਿਬ ਦੀਆਂ ਸਾਰੀਆਂ ਜੰਗਾਂ ਆਜ਼ਾਦੀ ਨੂੰ ਲੈ ਕੇ ਹੀ ਸਨ ਕਿ ਸਭ ਨੂੰ ਇਸ ਕੁਦਰਤ ਦਾ, ਇਸ ਬ੍ਰਹਿਮੰਡ ਦਾ ਨਜ਼ਾਰਾ ਲੈਣ ਦੀ ਆਜ਼ਾਦੀ ਹੈ, ਕਿਸੇ ਤੇ ਕੋਈ ਬੰਧਨ ਨਹੀਂ ਹੋਣਾ ਚਾਹੀਦਾ। ਤੇ ਜਿੰਨੀਆਂ ਵੀ 22 ਧਾਰ ਦੇ ਰਾਜਿਆਂ ਦੇ ਨਾਲ ਲੜਾਈਆਂ ਨਾ, ਉਹ ਸਾਰੀਆਂ ਆਜ਼ਾਦੀ ਨੂੰ ਲੈ ਕੇ ਆ। ਜੇ ਕਿਤੇ ਉਹ ਕਹਿੰਦੇ ਸੀ ਰਣਜੀਤ ਨਗਾਰਾ ਨਹੀਂ ਵਜਾਉਣਾ, ਵੀ ਤੁਸੀਂ ਕੋਈ ਆਵਾਜ਼ ਨਹੀਂ ਪੈਦਾ ਕਰ ਸਕਦੇ, ਤੁਸੀਂ ਕੋਈ ਢੋਲ ਢਮੱਕਾ ਨਹੀਂ ਕਰ ਸਕਦੇ, ਤੇ ਉਹਦੇ ਲਈ ਗੁਰੂ ਸਾਹਿਬ ਨੇ ਰਣਜੀਤ ਨਗਾਰਾ ਵਜਾਇਆ ਤੇ ਕਿਹਾ ਕਿ ਸਾਨੂੰ ਆਜ਼ਾਦੀ ਹੈ, ਜੋ ਸਾਡੇ ਮਨ ਦੇ ਵਿੱਚ ਆਏਗਾ ਅਸੀਂ ਕਰ ਸਕਦੇ ਹਾਂ। ਔਰ ਸਾਰਾ ਕੁਝ ਠੀਕ ਸੀ, ਗਲਤ ਕੁਝ ਵੀ ਨਹੀਂ ਸੀਗਾ। ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਆਪਾਂ ਉਹਨਾਂ ਨੂੰ ਬਾਬੇ ਕਿਉਂ ਕਹਿੰਦੇ ਹਾਂ? ਉਮਰ ਤਾਂ ਬਹੁਤ ਛੋਟੀ ਸੀ ਉਹਨਾਂ ਦੀ, ਕਿਉਂਕਿ ਕੁਰਬਾਨੀ ਬਹੁਤ ਵੱਡੀ ਹੈ। ਉਸ ਤੋਂ ਬਾਅਦ ਬਾਕੀ ਸਿੰਘਾਂ ਦੀ ਸ਼ਹੀਦੀ, ਅੱਜ ਦੇ ਦਿਨ ਚਮਕੌਰ ਸਾਹਿਬ ਦੀਆਂ ਜਿਹੜੀਆਂ ਸ਼ਹਾਦਤਾਂ, ਮਹਾਨ ਸ਼ਹਾਦਤਾਂ, ਜਿਨ੍ਹਾਂ ਨੇ ਨਮਨ ਕੀਤਾ ਉਸ ਧਰਤੀ ਨੂੰ, ਆਪਣੇ ਲਹੂ ਦੇ ਨਾਲ ਸਿੰਜਿਆ, ਉਹਨਾਂ ਨੂੰ ਕੋਟਾਨ ਕੋਟ ਪ੍ਰਣਾਮ। ਚਮਕੌਰ ਅੱਜ ਚਮਕ ਰਿਹਾ ਤੇ ਉਹ ਸਿੰਘ ਤੇ ਸਾਹਿਬਜ਼ਾਦੇ ਸ਼ਹੀਦ ਹੋ ਕੇ, ਅੱਲਾ ਯਾਰ ਖਾਂ ਜੋਗੀ ਕਹਿੰਦਾ, ਅਸਮਾਨ ਦੇ ਵਿੱਚ ਤਾਰੇ ਬਣ ਗਏ ਆ, ਕਿਤੇ ਗਏ ਨਹੀਂ।
ਤੇ ਆਪਾਂ ਨੂੰ ਜਿੰਨੇ ਮੰਨਣ ਵਾਲੇ ਆ ਸ਼ਹੀਦਾਂ ਨੂੰ, ਉਹਨਾਂ ਨੂੰ ਸਭ ਨੂੰ ਪਤਾ ਹੋਏਗਾ ਵੀ ਸ਼ਹੀਦਾਂ ਦੀ ਪਾਵਰ ਕੀ ਹੁੰਦੀ ਹੈ, ਕਿਉਂਕਿ ਐਦਾਂ ਦੀ ਮੌਤ ਦੇ ਲਈ ਕਈ ਜਨਮਾਂ ਦਾ ਤਪ ਲੱਗਿਆ ਹੁੰਦਾ, ਕਈ ਜਨਮਾਂ ਦਾ ਤਪ ਲੱਗਿਆ ਹੁੰਦਾ ਤਾਂ ਸ਼ਹੀਦੀ ਦੇ ਯੋਗ ਬਣਦਾ, ਨਹੀਂ ਤਾਂ ਮੌਤ ਤਾਂ ਸਾਡੇ ਵਰਗਿਆਂ ਨੂੰ ਵੀ ਆਉਣੀ ਹੈ। ਪਰ ਕਿਸੇ ਨੇ ਕਹਿਣਾ ਚੰਗਾ ਸੀ ਤੇ ਕਿਸੇ ਨੇ ਕਹਿਣਾ ਮਾੜਾ ਸੀ, ਤੇ 10 ਕੁ ਦਿਨ ਬਾਅਦ ਉਹ ਚਰਚਾ ਘਰ ਤੱਕ ਰਹਿ ਜਾਂਦੀ ਹੈ ਤੇ ਸਾਲ ਕੁ ਬਾਅਦ ਘਰ ਤੋਂ ਵੀ ਬਾਹਰ ਹੋ ਜਾਂਦੀ ਹੈ। ਪਰ ਉਹਨਾਂ ਦੀਆਂ ਮਹਾਨ ਕੁਰਬਾਨੀਆਂ ਕਰਕੇ ਆਪਾਂ ਅੱਜ ਵੀ ਉਹਨਾਂ ਨੂੰ ਨਮਨ ਕਰਦੇ ਹਾਂ ਤੇ ਰਹਿੰਦੀ ਦੁਨੀਆ ਤੱਕ ਨਮਨ ਹੁੰਦਾ ਰਹੇਗਾ, ਕਿਉਂਕਿ ਧਰਮ ਦੀ ਖਾਤਰ ਕਟਵਾਏ ਆ ਉਹਨਾਂ ਨੇ ਆਪਣੇ ਬੱਚੇ। ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਮ ਲੈਂਦਿਆਂ, ਚਮਕੌਰ ਦੀ ਸ਼ਹਾਦਤ ਨੂੰ ਯਾਦ ਕਰਦਿਆਂ, ਉਹਨਾਂ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰਦਿਆਂ, ਸਿੰਘਾਂ ਨੂੰ ਯਾਦ ਕਰਦਿਆਂ ਇੱਕ ਵਾਰ ਮਨ ਭਰ ਆਉਂਦਾ ਹੈ ਵੀ ਇੰਨੀ ਕਹਿਰ ਦੀ ਠੰਡ ਦੇ ਵਿੱਚ ਲੜਾਈਆਂ ਸਿਰਫ ਆਜ਼ਾਦੀ ਵਾਸਤੇ, ਲੜੇ ਵੀ ਉਹ ਆਪ ਨਹੀਂ, ਬਾਈ ਧਾਰ ਦੇ ਰਾਜਿਆਂ ਨੇ ਆਪ ਹੀ ਸਹੁੰਆਂ ਖਾਧੀਆਂ, ਆਪ ਹੀ ਕਿਲ੍ਹਾ ਛੁਡਵਾਇਆ ਤੇ ਆਪ ਹੀ ਹਮਲਾ ਕੀਤਾ। ਵਾਹਿਗੁਰੂ ਜੀ ਇੰਨੀ ਕੁ ਹਾਜ਼ਰੀ ਮਨਜ਼ੂਰ ਕਰਨ, ਕਿਉਂਕਿ ਮੈਨੂੰ ਕੋਈ ਬਹੁਤਾ ਗਿਆਨ ਨਹੀਂ, ਮੈਂ ਤਾਂ ਜਿੰਨਾ ਕੁ ਪੜ੍ਹਿਆ ਮੈਂ ਆਪਣੀ ਹਾਜ਼ਰੀ ਲਵਾਉਣ ਦਾ ਫਰਜ਼ ਸਮਝਿਆ, ਪਰ ਅਫਸੋਸ ਤੁਸੀਂ ਕਦੇ ਜੁਆਇਨ ਹੀ ਨਹੀਂ ਕਰਦੇ। ਕਿਰਪਾ ਕਰਕੇ ਜ਼ਰੂਰ ਆਇਆ ਕਰੋ, 5-7 ਮਿੰਟ ਦਾ ਸਮਾਂ ਹੁੰਦਾ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।